ਆ ਚੱਕ ਯਾਰ ਰਮਨ, ਨਿੰਮ ਜਿਹਾ ਤਾਂ ਮੈਂ ਲੈ ਆਂਦਾ ਯਾਰ, ਛੇਤੀ ਕਰਕੇ ਦੇ ਇਹਦਾ ਹੱਲ ਕੀ ਕਰਨਾਗਾ।
ਆਜੋ ਆਜੋ ਜੀ, ਇੰਨੇ ਗਰਮ ਨਾ ਹੋ।
ਉਹ ਯਾਰ ਪੁੱਛਣਾ, ਮੇਰਾ ਦਿਮਾਗ ਖਰਾਬ ਹੋਇਆ ਪਿਆ ਯਾਰ, ਛੇਤੀ ਕਰ।
ਦਿਮਾਗ ਤਾਂ ਖਰਾਬ ਹੋਣੀ ਹੈ ਜੇ ਇੰਨੇ ਗਰਮ ਪਾਣੀ ਨਾਲ ਨਹਾਉਣ ਲੱਗ ਜਾਂਦੇ ਹੋ, ਹੁਣ ਕਿੰਨੀ ਤਾਂ ਤੁਹਾਡੇ ਕਰ ਹੋਈ ਪਈ ਹੈਗੀ ਡਨ।
ਫਿਰ ਹੁਣ ਗਰਮ ਪਾਣੀ ਨਾਲ ਨਹਾ ਕੇ ਯਾਰ ਕੋਈ ਹੱਲ ਕਰ, ਮੈਨੂੰ ਨਹੀਂ ਪਤਾ ਇਹਦਾ।
ਹਾਂਜੀ ਹਾਂਜੀ, ਆਹ ਦੇਖੋ ਜੀ, ਹੁਣ ਆਪਾਂ ਨਿੰਮ ਮੰਗਾ ਲਿਆ।
ਹੂੰ।
ਇਹ ਨਿੰਮ ਨਾਲ ਮਹਾ ਕਈ ਵਾਰ ਜਿਵੇਂ ਆਪਣੀ ਸਿੱਕਰੀ ਬਹੁਤ ਜ਼ਿਆਦਾ ਹੋ ਗਈ ਜਾਂ ਬਹੁਤ ਜ਼ਿਆਦਾ ਜਿਵੇਂ ਖਾਰਸ਼ ਹੁੰਦੀ ਹੈਗੀ ਜਾਂ ਫੋੜੇ ਫਿੰਸੀਆਂ ਵੀ ਹੋ ਜਾਂਦੇ ਨੇ, ਉਹਨੂੰ ਵੀ ਠੀਕ ਕਰੂ। ਤੇ ਆਪਣੇ ਜਿਹੜੇ ਵਾਲ ਕਈ ਵਾਰ ਟੁੱਟ ਰਹੇ ਹੁੰਦੇ ਨੇ, ਕੋਈ ਵਾਰ ਕੋਈ ਬਹੁਤ ਸਾਰੀ ਮਤਲਬ ਵਾਲਾਂ 'ਚ ਪ੍ਰੋਬਲਮ ਹੁੰਦੀ ਹੈ, ਇਨਫੈਕਸ਼ਨ ਵਗੈਰਾ ਹੋ ਜਾਂਦੀ, ਉਹ ਵੀ ਇਹਦੇ ਨਾਲ ਠੀਕ ਹੋਊਗੀ ਜੀ। ਤੇ ਕੁਝ ਵੀ ਨਹੀਂ ਆਪਾਂ ਕਰਨਾ ਜੀ, ਇਹਦਾ ਇੱਕ ਆਪਾਂ ਫੇਸ ਮਾਸਕ ਵੀ ਬਣਾ ਕੇ ਲਗਾ ਸਕਦੇ ਜੇਕਰ ਆਪਣੇ ਕੋਲ ਟਾਈਮ ਥੋੜਾ। ਜੇਕਰ ਟਾਈਮ ਹੈਗਾ ਫਿਰ ਆਪਾਂ ਰਾਤ ਨੂੰ ਇੱਕ ਬਣਾਵਾਂਗੇ ਜੀ ਨਿੰਮ ਦਾ ਪਾਣੀ, ਤੇ ਉਹ ਲਗਾ ਕੇ ਆਪਾਂ ਜਿਹੜਾ dandruff ਉਹਨੂੰ ਬਿਲਕੁਲ ਹੀ ਖਤਮ ਕਰ ਸਕਦੇ ਹਾਂ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਨਿੰਮ ਹੈ, ਇਹ ਹੁਣ ਇਹਦਾ ਸੀਜ਼ਨ ਜਿਹਾ ਹੈ ਨਹੀਂ ਜੀ, ਇੰਨੇ ਪੱਤੇ ਡਿੱਗੀ ਜਾਂਦੇ ਆ, ਸੁੱਕਾ ਜੀ ਮਿਲਿਆ ਹੈਗਾ। ਤੇ ਇਹਦੀਆਂ ਜਿਹੜੀਆਂ ਪੱਤੀਆਂ ਉਹ ਆਪਾਂ ਤੋੜ ਕੇ ਲੈ ਲਾਂਗੇ ਜੀ।
ਠੀਕ ਹੈ ਜੀ, ਇਹਦੀਆਂ ਪੱਤੀਆਂ ਵਰਤਣੀਆਂ ਰਮਨ? ਤੇ ਕਰ ਹਟ ਜੂਗੀ ਨਾ ਜਮਾਂ?
ਹਾਂਜੀ ਹਾਂਜੀ ਹਾਂ
ਮੇਰੇ ਤਾਂ ਜਿਵੇਂ ਸਨੋ ਪੈਂਦੀ ਹੈ ਨਾ, ਸਨੋ ਸਨੋ ਵਾਂਗੂ ਕਰ ਡਿੱਗੀ ਜਾਂਦੀ ਹੈ ਸਿਰ 'ਚ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਵਧੀਆ ਠੀਕ ਹੋ ਜਾਊਗਾ।
ਹੂੰ।
ਤੇ ਲਓ ਜੀ, ਥੋੜ੍ਹੀਆਂ ਜਿਹੀ ਆਪਾਂ ਇੱਕ ਕੌਲੀ ਵਾਂਗੂ ਨਿੰਮ ਦੇ ਪੱਤੇ ਲੈ ਲਾਂਗੇ, ਵੱਧ ਘੱਟ ਵੀ ਲੈ ਸਕਦੇ, ਇਹਦਾ ਕੋਈ ਨੁਕਸਾਨ ਨਹੀਂ ਜੀ। ਤੇ ਵਾਲ ਆ ਜਿਹੜੇ ਉਹ ਆਪਣੇ ਬਹੁਤ ਹੀ ਵਧੀਆ ਹੋ ਜਾਣਗੇ, ਜਿਹੜਾ ਵਿਚਕਾਰ ਹੈ ਉਹ ਵੀ ਠੀਕ ਹੋ ਜੂਗੀ।
ਠੀਕ ਹੈ ਜੀ।
ਆਪਾਂ ਹੋਰ ਵੀ ਬਹੁਤ ਸਾਰੇ ਤਰੀਕੇ ਦੱਸੇ ਨੇ ਜੀ, ਪਰ ਜਿਹੜਾ ਨਿੰਮ ਵਾਲਾ ਤਰੀਕਾ ਹੈ ਬਹੁਤ ਵਧੀਆ। ਕਈ ਵਾਰ ਹੁਣ ਜਿਵੇਂ ਕਮੈਂਟ ਵੀ ਆਉਂਦੇ ਨੇ ਕਿ ਵੀ ਤੁਸੀਂ ਵੀ ਖਾਰਸ਼ ਬਹੁਤ ਹੁੰਦੀ ਆ ਵਾਲਾਂ 'ਚ ਜਾਂ ਫੋੜੇ ਫਿੰਸੀਆਂ ਹੋਈਆਂ ਪਈਆਂ ਨੇਗੀਆਂ, ਤਾਂ ਇਹਦੇ ਵਿੱਚ ਐਂਟੀ ਬੈਕਟੀਰੀਅਲ ਗੁਣ ਹੁੰਦੇ ਨੇ ਜੀ, ਐਂਟੀਬਾਇਓਟਿਕ ਆ ਜਿਹੜਾ ਆਪਣਾ ਨਿੰਮ ਹੈਗਾ, ਇਹਦੇ ਨਾਲ ਬਹੁਤ ਸਾਰਾ ਜਿਹੜਾ ਮਤਲਬ ਆਪਣੇ ਵਾਲਾਂ ਨੂੰ ਫਾਇਦਾ ਮਿਲਦਾ ਹੈਗਾ, ਜਿਹੜੀ ਚਮੜੀ ਉਹ ਵੀ ਬਹੁਤ ਵਧੀਆ ਹੋ ਜਾਂਦੀ ਹੈਗੀ।
ਅੱਛਾ ਜੀ। ਹੂੰ।
ਲਓ ਜੀ, ਇੰਨੇ ਕੁ ਪੱਤੀਆਂ ਲੈ ਲਈਆਂ ਆਪਾਂ, ਤੇ ਇੱਧਰ ਆਪਾਂ ਗੈਸ ਨੂੰ ਔਨ ਕਰ ਲੈਂਦੇ ਹਾਂ ਜੀ।
ਠੀਕ ਹੈ ਜੀ।
ਤੇ ਅੱਧਾ ਲੀਟਰ, ਹਾਂਜੀ, ਅੱਧਾ ਲੀਟਰ ਇਹਦੇ ਵਿੱਚ ਪਾਣੀ ਪਾ ਕੇ ਚੰਗੀ ਤਰ੍ਹਾਂ ਉਬਾਲ ਲੈਣਾ ਜੀ।
ਹੂੰ, ਇਹਨਾਂ ਨੂੰ ਉਬਾਲਣਾ? ਠੀਕ ਹੈ ਜੀ।
ਕਈ ਵਾਰ ਜਿਵੇਂ ਹੁਣ ਪਹਿਲਾਂ ਜ਼ਖਮ ਵੀ ਹੋ ਜਾਂਦੇ ਸੀ, ਉਹ ਵੀ ਨਿੰਮ ਦੇ ਪਾਣੀ ਨਾਲ ਧੋਂਦੇ ਸੀ ਜਾਂ ਟਕੋਰ ਵਗੈਰਾ ਕਰਨੀ ਵਿੱਚ ਜਿਵੇਂ ਫਟਕੜੀ ਪਾ ਲਿਆ, ਨੂਣ ਪਾ ਲਿਆ।
ਹੂੰ।
ਸੋ ਜਿਹੜਾ ਨਿੰਮ ਹੈ ਬਹੁਤ ਹੀ ਵਧੀਆ, ਮਤਲਬ ਇਹਦੇ ਵਿੱਚ ਤੱਤ ਹੁੰਦੇ ਨੇਗੇ।
ਹਾਂਜੀ ਹਾਂ। ਹੂੰ। ਉਹ ਜਦੋਂ ਛੋਟੇ ਹੁੰਦੇ ਸੀ ਰਮਨ, ਉਦੋਂ ਕਈ ਵਾਰੀ ਨਾ ਸਾਈਕਲ ਹੀ ਲਿਆਂਦੀ ਨਵੀਂ ਨਵੀਂ ਤੇ ਮੈਂ ਸਿੱਖਦਾ ਸੀ ਤੇ ਗੋਡੇ ਛਲਾ ਲੈਂਦੇ, ਉਦੋਂ ਫਿਰ ਨਿੰਮ ਦੇ ਪਾਣੀ ਨਾਲ ਧੋਂਦੀ ਬੇਬੇ।
ਤੇ ਆਪਣੇ ਹਾਂਜੀ, ਇਹ 'ਚ ਬਹੁਤ ਵਧੀਆ ਗੁਣ ਹੁੰਦੇ ਨੇ ਜੀ। ਇਹ ਐਂਟੀ ਬੈਕਟੀਰੀਆ ਵਾਲਾ, ਮਤਲਬ ਕੋਈ ਵੀ ਆਪਣੇ ਵਾਲਾਂ 'ਚ ਬੈਕਟੀਰੀਆ ਹੋ ਹੁੰਦੇ ਨੇ ਜਾਂ ਇਨਫੈਕਸ਼ਨ ਹੋ ਜਾਂਦੀ ਹੈਗੀ, ਉਹਨੂੰ ਬਹੁਤ ਵਧੀਆ ਠੀਕ ਕਰਦੇ ਨੇ। ਕੋਈ ਵੀ ਸੱਟ ਵਗੈਰਾ ਲੱਗ ਜਾਂਦੀ ਉਹਨੂੰ ਤਾਂ ਠੀਕ ਕਰਨਾ ਹੀ ਕਰਨਾ ਜੀ। ਤੇ ਮਤਲਬ ਵਾਲਾਂ 'ਚ ਜਿਵੇਂ
ਹੂੰ, ਇਹ ਕਰਤੇ ਜੂੰ ਮਤਲਬ ਜਿਵੇਂ ਹੁਣ ਖੁਰਕ ਜੀ ਹੁੰਦੀ ਹੈ ਸਿਰ 'ਚ ਨਾ, ਉਹ ਹਟਾ ਦੂ ਬਿਲਕੁਲ?
ਹਾਂਜੀ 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 ਹੁਣ ਜਿਵੇਂ ਜੂਆਂ ਹੁੰਦੀਆਂ ਨੇ, ਉਦੋਂ ਵੀ ਆਪਾਂ ਇਹਦਾ ਪੇਸਟ ਬਣਾ ਕੇ ਲਗਾ ਸਕਦੇ ਹਾਂ, ਜੂਆਂ ਵੀ ਮਰ ਜਾਂਦੀਆਂ ਨੇ ਜੀ ਇਹਦੇ ਨਾਲ।
ਅੱਛਾ ਜੀ, ਜੂਆਂ ਵੀ ਮਾਰ ਦਿੰਦਾ ਇਹ।
ਹਾਂਜੀ ਹਾਂਜੀ, ਕਿਉਂਕਿ ਇਹਦੇ 'ਚ ਕੜੱਤਣੀ ਇੰਨੀ ਹੁੰਦੀ ਹੈ ਜੀ, ਜੂਆਂ ਵੀ ਮਾਰ ਦਿੰਦਾ ਹੈਗਾ ਤੇ ਆਪਣੇ ਜਿਹੜੇ ਵਾਲਾਂ ਵਿੱਚ ਕੋਈ ਵੀ ਰੋਗ ਆ ਉਹਨੂੰ ਵੀ ਠੀਕ ਕਰਦਾ।
ਹੂੰ। ਹੂੰ।
ਹੁਣ ਆਪਾਂ ਇਹਨੂੰ ਕਾਫੀ ਟਾਈਮ ਉਬਾਲ ਲਾਂਗੇ ਜੀ, ਜਦੋਂ ਪਾਣੀ ਅੱਧਾ ਰਹਿ ਗਿਆ ਉਸ ਤੋਂ ਬਾਅਦ ਆਪਾਂ ਇਹਨੂੰ ਬੰਦ ਕਰ ਦਾਂਗੇ। ਲਓ ਜੀ, ਆਪਾਂ ਇਹਨੂੰ ਦਸ ਪੰਦਰਾਂ ਮਿੰਟ ਉਬਾਲ ਲਿਆ ਤੇ ਪਾਣੀ ਜਿਹੜਾ ਉਹ ਅੱਧਾ ਰਹਿ ਗਿਆ ਤੇ ਇਹਦਾ ਕਲਰ ਵੀ ਚੇਂਜ।
ਮਤਲਬ ਪੂਰਾ ਅਰਕ ਕੱਢ ਲਿਆ ਇਹਦਾ ਆਪਾਂ।
ਹਾਂਜੀ ਹਾਂਜੀ, ਵੱਧ ਟਾਈਮ ਵੀ ਉਬਾਲ ਸਕਦੇ ਹੋ, ਵਧੀਆ ਇਹਦਾ ਜਿਹੜਾ ਅਰਕ ਆ ਉਹ ਨਿਕਲਿਆ ਵੇ।
ਹੂੰ। ਹਾਂਜੀ।
ਤੇ ਇਹਦੇ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਕਲਰ ਆ ਉਹ ਵੀ ਚੇਂਜ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪੁਣ ਲਾਂਗੇ ਜੀ।
ਠੀਕ ਹੈ ਜੀ, ਜਦੋਂ ਹਰਾ ਹਰਾ ਹੋ ਗਿਆ ਕਲਰ ਤੇ ਉਦੋਂ ਭੁੰਨ ਲੈਣਾ ਆਪਾਂ ਨੇ।
ਹਾਂਜੀ ਹਾਂਜੀ, ਇਹਦਾ ਇਹਦਾ ਕੋਈ ਨੁਕਸਾਨ ਨਹੀਂ ਜੀ ਤੇ ਫਾਇਦਾ ਹੀ ਕਰੂਗਾ ਜੀ ਜਿਹੜਾ ਨਿੰਮ ਦਾ ਪਾਣੀ ਆ।
ਦੇਖੀ ਦੇਖੀ ਦੇਖੀ, ਬਾਹਰ ਡੁੱਲ ਗਿਆ ਕੋਈ। ਹੂੰ। ਹਾਂਜੀ ਹਾਂਜੀ ਹਾਂਜੀ।
ਵਾਲਾਂ ਨੂੰ ਵੀ ਇਹ ਮਤਲਬ ਜੋ ਵੀ ਪ੍ਰੋਬਲਮ ਆ ਵਾਲਾਂ 'ਚ ਉਹਨੂੰ ਇਹ ਖਤਮ ਕਰੂਗਾ। ਵਾਲ ਜਿਵੇਂ ਬਹੁਤ ਹੀ ਟੁੱਟਦੇ ਨੇ ਕਈ ਵਾਰ ਕੋਈ ਸਿੱਕਰੀ।
ਹੂੰ। ਬਾਕੀ ਹਾਂਜੀ ਰਮਨ, ਕਹਿੰਦੇ ਹੁੰਦੇ ਆ ਨਿੰਮ ਦਾ ਦਰਖਤ ਤਾਂ ਬਹੁਤ ਪਵਿੱਤਰ ਦਰਖਤ ਹੈ ਇੱਕ, ਹਨਾ ਵੀ।
ਹਾਂਜੀ, ਸ਼ੁਭ ਮੰਨਿਆ ਜਾਂਦਾ ਜੀ।
ਹੂੰ।
ਤੇ ਇਹਨੂੰ ਆਪਾਂ ਥੋੜਾ ਜਿਹਾ ਠੰਡਾ ਕਰ ਲਾਂਗੇ ਜੀ।
ਚੁੱਪ।
ਤੇ ਆ ਮੈਂ ਲਿਆ ਹੋਇਆ ਜੀ ਨਿੰਬੂ, ਤੇ ਆ ਆਪਾਂ ਲਈ ਆ ਸਪਰੇਅ ਬੋਟਲ, ਫਿਰ ਦੱਸਾਂਗੇ ਕਿਵੇਂ ਲਗਾਉਣਾ ਇਹਨੂੰ।
ਹੂੰ। ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਠੰਡਾ ਕਰ ਲੈਂਦੇ ਹਾਂ, ਕਿਉਂਕਿ ਜਿਹੜਾ ਨਿੰਮ ਇਹ 'ਚ ਇੰਨੇ ਜ਼ਿਆਦਾ ਗੁਣ ਨੇ, ਇਹਨੂੰ ਇੰਨਾ ਜ਼ਿਆਦਾ ਸ਼ੁਭ ਮੰਨਿਆ ਜਾਂਦਾ, ਮਤਲਬ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਗਾ ਆਪਾਂ ਬਾਰਾਂ 'ਚ ਬੰਨ੍ਹਦੇ ਹਾਂਜੀ, ਵਿਆਹ ਵੇਲੇ ਵੀ ਜੇ ਉਹ ਵੀ ਆਪਾਂ ਹੁੰਦੀਆਂ ਜੀ ਪੇਟੀਆਂ ਅਲਮਾਰੀਆਂ, ਉਹਦੇ ਨਾਲ ਵੀ ਬੰਨ੍ਹਦੇ ਆ, ਘਰ ਦੇ ਬਾਹਰ 'ਚ ਵੀ ਬੰਨ੍ਹਦੇ ਆ, ਬੱਚਾ ਹੁੰਦਾ ਜਦੋਂ ਉਦੋਂ ਵੀ ਬੰਨ੍ਹਦੇ ਆ।
ਹੂੰ। ਜਿਵੇਂ ਨਿਆਣਾ ਹੁੰਦਾ ਆਪਣੇ ਤੇ ਉਦੋਂ ਨਿੰਮ ਬੰਨ੍ਹਦੇ ਆ ਹਨਾ। ਹੂੰ।
ਸੋ ਇਹਨੂੰ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ, ਤੇ ਜਿੰਨਾ ਇਹਨੂੰ ਸ਼ੁਭ ਮੰਨਿਆ ਜਾਂਦਾ ਗਾ ਉਹਦੇ ਨਾਲ ਨਾਲ ਇਹਦੇ ਜਿਹੜੇ ਗੁਣ ਨੇ ਉਹ ਬਹੁਤ ਹੀ ਜ਼ਿਆਦਾ ਨੇ। ਸੋ ਵਾਲਾਂ ਵਿੱਚ ਕੋਈ ਨੁਕਸਾਨ ਨਹੀਂ ਕਰੂਗਾ। ਤੇ ਇੱਕ ਆਪਾਂ ਇਹਦੀ ਬਣਾ ਕੇ ਦਿਖਾਵਾਂਗੇ ਜੀ ਵਾਲਾਂ ਵਾਸਤੇ ਹੇਅਰ ਮਾਸਕ, ਉਹ ਵੀ ਆਪਾਂ ਬਸ ਵੀਹ ਕੁ ਮਿੰਟ ਹੀ ਲਗਾਉਣਾ ਗਾ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਇਹਨੂੰ ਠੰਡਾ ਕਰ ਲਈ ਤੇ ਫਿਰ ਦੱਸਦੇ ਹਾਂ ਵੀ ਇਹਦਾ ਆਪਾਂ ਸੜਕਿਆ ਕਿਵੇਂ ਕਰ ਸਕਦੇ ਹਾਂ ਵਾਲਾਂ। ਲਓ ਜੀ, ਆਪਣਾ ਜਿਹੜਾ ਪਾਣੀ ਉਹ ਆਪਾਂ ਠੰਡਾ ਕਰ ਲਿਆ, ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਨਿੰਬੂ ਪਾ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ, ਅੱਧਾ ਨਿੰਬੂ ਨਿਚੋੜ ਦੇਣਾ ਇਹਦੇ 'ਚ।
ਹਾਂਜੀ, ਜੇਕਰ ਨਿੰਬੂ ਨਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋ, ਤਿੰਨ ਚਾਰ ਚਮਚ।
ਹੂੰ। ਠੀਕ ਹੈ। ਹੂੰ।
ਤੇ ਨਹੀਂ ਜਿਹੜਾ ਇਹਦੇ ਵਿੱਚ ਨਿੰਬੂ ਇਹ ਵੀ ਬਹੁਤ ਫਾਇਦਾ ਕਰਦਾ ਜੀ।
ਨਿੰਬੂ ਤਾਂ ਕਰ ਵਾਸਤੇ ਚੰਗਾ ਹਨਾ, ਪਹਿਲਾਂ ਵੀ ਲਾਇਆ ਸੀ ਮੇਰੇ ਖਿਆਲ ਰਮਨ ਤੂੰ ਮੇਰੇ ਇੱਕ ਵਾਰੀ।
ਹਾਂਜੀ, ਕਈ ਵਾਰ ਹੁਣ ਜਿਵੇਂ ਬਾਹਰਲੇ ਦੇਖਦੇ ਨੇ ਭੈਣ ਭਰਾ ਵੀ ਉੱਥੇ ਨਿੰਮ ਨਹੀਂ ਹੁੰਦੇ ਵੀ ਹੋਰ ਕਿਸੇ ਕੰਟਰੀ 'ਚ, ਤਾਂ ਉਹ ਆਪਾਂ ਦੱਸਿਆ ਹੋਇਆ ਵੀ ਨਾਰੀਅਲ ਦੇ ਤੇਲ ਵਿੱਚ ਨਿੰਬੂ ਮਿਕਸ ਕਰਕੇ ਉਹ ਵੀ ਲਗਾ ਸਕਦੇ ਆ।
ਹੂੰ। ਹੂੰ। ਹਾਂਜੀ।
ਤੇ ਇੱਕ ਆਪਾਂ ਦੱਸਿਆ ਹੋਇਆ ਜੀ ਕਪੂਰ ਦਾ ਤੇਲ, ਤੇ ਜਾਂ ਕਪੂਰ ਦੀ ਟਿੱਕੀ ਨੂੰ ਨਾਰੀਅਲ ਦੇ ਤੇਲ ਵਿੱਚ ਪਾ ਕੇ ਉਹ ਵੀ ਆਪਾਂ ਲਾ ਸਕਦੇ ਹਾਂ ਪੂਰੀ ਰਾਤ ਵਾਸਤੇ ਜਾਂ ਦੋ ਤਿੰਨ ਘੰਟਿਆਂ ਵਾਸਤੇ।
ਹਾਂਜੀ। ਹੂੰ।
ਉਹਦੇ ਨਾਲ ਵੀ ਜਿਹੜੇ ਆਪਣੇ ਵਾਲਾਂ ਵਿੱਚ ਸਿੱਕਰੀ ਆ ਜਾਂ ਕਰ ਜਿਹੜੀ ਬਹੁਤ ਜ਼ਿਆਦਾ ਗੀ, ਬਹੁਤ ਜ਼ਿਆਦਾ ਪਰੇਸ਼ਾਨ।
ਹੂੰ, ਪਤਾ ਨਹੀਂ ਕੀ ਸਿਸਟਮ ਆ ਦੋਸਤੋ, ਮੇਰੇ ਤਾਂ ਨਾ ਦਾੜੀ 'ਚ ਵੀ ਪੈ ਗਈ ਇਸ ਵਾਰ, ਤੇ ਮਤਲਬ ਜਿਵੇਂ ਹੁਣ ਕੋਟ ਕੂਟ ਪਾਏ ਹੁੰਦੇ ਆ ਨਾ, ਤਾਂ ਕੋਟਾਂ ਦੇ ਉਵੇਂ ਪਤਾ ਲੱਗਦਾ ਵੀ ਆਹ ਕਰ ਇੰਨੀ ਲਈ ਪਈ ਆ।
ਕਈ ਵਾਰ ਤਾਂ ਹੁਣ ਆਪਣਾ ਕੀ ਕਾਰਨ ਹੁੰਦਾ ਜੀ, ਮੇਨ ਚੀਜ਼ ਹੁੰਦੀ ਹੈ ਜ਼ਿਆਦਾ ਗਰਮ ਪਾਣੀ, ਕਿਉਂਕਿ ਜਿਹੜਾ ਆਪਾਂ ਬਾਡੀ 'ਤੇ ਪਾਣੀ ਪਾਉਣਾ ਉਹ ਤਾਂ ਮਤਲਬ ਆਪਾਂ ਵੀ ਚਲੋ ਜਿਹੋ ਜਿਹਾ ਨਹਾਉਣਾ ਠੀਕ ਹੈ, ਪਰ ਜਿਹੜਾ ਆਪਾਂ ਵਾਲਾਂ 'ਚ ਜ਼ਿਆਦਾ ਗਰਮ ਪਾਉਂਦੇ ਨੇ ਉਹਦੀ ਵਜ੍ਹਾ ਕਰਕੇ ਜਿਹੜੀ ਖੁਸ਼ਕੀ ਬਹੁਤ ਜ਼ਿਆਦਾ ਆ ਜਾਂਦੀ ਹੈ।
ਹੂੰ। ਹੂੰ।
ਖੁਸ਼ਕੀ ਦਾ ਕਰਕੇ ਜਿਹੜੀ ਪੇਪੜੀਆਂ ਬਣ ਜਾਂਦੀਆਂ ਤੇ ਫਿਰ ਉਹ ਕਰ ਬਣ ਜਾਂਦੀ ਹੈ ਜੀ।
ਹਾਂਜੀ।
ਤੇ ਲਓ ਜੀ, ਹੁਣ ਆਪਾਂ ਇਹਨੂੰ ਕਿਸੇ ਵੀ ਸਪਰੇਅ ਬੋਟਲ 'ਚ ਪਾ ਲੈਣਾ, ਤੇ ਜੇਕਰ ਨਾ ਹੋਵੇ ਤਾਂ ਆਪਾਂ ਪਹਿਲਾਂ ਵੀ ਦੱਸਿਆ ਹੈਗਾ ਵੀ ਕੌਲੀ 'ਚ ਪਾ ਕੇ ਉਂਝ ਵੀ ਲਗਾ ਸਕਦੇ, ਜਿਵੇਂ ਫੰਬੇ ਨਾਲ ਲਗਾ ਲਏ।
ਹੂੰ, ਰੂੰ ਜਾਂ ਫੰਬੇ ਨਾਲ ਲਵਾ ਲੈਣਾ।
ਹਾਂਜੀ, ਚਲੋ ਮੈਂ ਛਿੜਕ ਕੇ ਵੀ ਦਿਖਾ ਦਿੰਦੀ ਹਾਂ ਜੀ ਤੁਹਾਡੇ ਵਾਲਾਂ 'ਤੇ।
ਠੀਕ ਹੈ ਜੀ। ਲਓ ਜੀ, ਫਿਰ ਛਿੜਕ ਹੀ ਦਿਓ।
ਤੇ ਜੇਕਰ ਐਵੇਂ ਲੱਗੇ ਵੀ ਇਹ ਥੋੜ੍ਹਾ ਠੰਡਾ ਹੈਗਾ, ਇਹਨੂੰ ਕੋਸਾ ਜਿਹਾ ਵੀ ਕਰ ਸਕਦੇ ਨਹੀਂ, ਆਪਾਂ ਇਵੇਂ ਹੀ ਲਗਾ ਲੈਣਾ, ਪਰ ਨਿੰਬੂ ਪਾ ਕੇ ਗਰਮ ਨਹੀਂ ਕਰਨਾ ਜੀ।
ਹੂੰ। ਠੀਕ ਹੈ ਜੀ। ਹਾਂਜੀ, ਲਓ ਜੀ, ਲਾ ਕੇ ਦਿਖਾ ਦਿਓ।
ਜਿੱਥੇ ਕਿਤੇ ਵੀ ਆਪਣਾ ਐਂ ਲੱਗਦਾ ਵੀ ਬਹੁਤ ਹੀ ਜ਼ਿਆਦਾ ਕਿ ਸਾਰੇ ਤੇ ਛਿੜਕ ਲੈਣੀ ਆ।
ਹੂੰ। ਠੰਡਾ ਜ਼ਿਆਦਾ ਕਰ ਲੈਂਦਾ ਹਨਾ।
ਹਾਂਜੀ
ਹੂੰ। ਠੀਕ ਹੈ, ਐਵੇਂ ਮਤਲਬ ਜਿਵੇਂ ਆਪਾਂ ਚੀਰਨੀਆਂ ਪਾ ਪਾ ਕੇ ਤੇਲ ਲਾਉਣੇ ਹੁੰਦੇ ਆ ਹਨਾ,
ਹਾਂਜੀ, ਐਵੇਂ ਲਾ ਲੈਣੀ ਆ ਸਾਰੇ।
ਐਸ ਲੋਟ ਛਿੜਕ ਲੈਣਾ।
ਹਾਂਜੀ, ਤੇ ਆਪਾਂ ਪੂਰੀ ਰਾਤ ਰੱਖਣਾ ਤੇ ਸਵੇਰੇ ਆਪਾਂ ਵਾਲਾਂ ਨੂੰ ਧੋ ਲੈਣਾ ਗਾ।
ਹੂੰ। ਹਾਂਜੀ ਹਾਂਜੀ ਹਾਂਜੀ, ਇੱਧਰਲੇ ਪਾਸੇ ਵੀ ਛਿੜਕ ਦਿਓ ਜੀ ਥੋੜ੍ਹਾ ਜਿਹਾ। ਇਹ ਜੇ ਦਾੜੀ ਦੂੜੀ ਜਾਂ ਮੰਨ ਕੇ ਚੱਲ ਦਾੜੀ ਦੂੜੀ ਤੇ ਵੀ ਆਪਾਂ ਲਾ ਸਕਦੇ ਹਾਂ।
ਸਾਰੇ ਕਿਤੇ ਲਗਾ ਸਕਦੇ, ਕੋਈ ਨੁਕਸਾਨ ਨਹੀਂ, ਨਿੰਮ ਦਾ ਪਾਣੀ ਹੈ, ਐਂਟੀ ਬੈਕਟੀਰੀਅਲ ਆ ਜੀ, ਤੇ ਵਧੀਆ ਫਾਇਦਾ ਹੀ ਕਰੂਗਾ।
ਹੂੰ। ਹੂੰ। ਹਾਂਜੀ, ਮਤਲਬ ਵਧੀਆ ਫਾਇਦਾ ਕਰੂਗਾ ਇਹ ਪੂਰਾ।
ਹਾਂਜੀ, ਸਾਰੇ ਆਪਾਂ ਛਿੜਕ ਲੈਣਾ ਗਾ ਤੇ ਪੂਰੀ ਰਾਤ ਵਾਸਤੇ ਐਵੇਂ ਹੀ ਰੱਖ ਲੈਣਾ ਗਾ।
ਹੂੰ।
ਤੇ ਆਪਾਂ ਕੋਈ ਸੂਤੀ ਕੱਪੜਾ ਵੀ ਬੰਨ੍ਹ ਸਕਦੇ ਹਾਂ ਵਾਲਾਂ ਤੇ ਜੇ ਜ਼ਰੂਰਤ ਹੋਵੇ ਤਾਂ।
ਠੀਕ ਹੈ ਜੀ। ਹੂੰ। ਕੋ ਕੋਈ ਰੁਮਾਲ ਵਗੈਰਾ ਬੰਨ ਸਕਦੇ ਹਾਂ।
ਹਾਂਜੀ ਹਾਂਜੀ, ਕਿਉਂਕਿ ਹੁਣ ਜਿਵੇਂ ਠੰਡ ਆ ਜੀ, ਆਪਾਂ ਕੈਪ ਲੈ ਲੈਂਦੇ ਹਾਂ ਪੱਛਮ ਦੀ, ਉਹਦੀ ਵਜ੍ਹਾ ਕਰਕੇ ਵੀ ਮਤਲਬ ਸਿੱਕਰੀ ਆ ਜਾਂਦੀ ਹੈ ਗਰਮੈਸ਼ ਕਾਰਨ।
ਠੀਕ ਹੈ ਜੀ। ਹੂੰ।
ਜਿਹੜੀ ਆਪਣੀ ਚਮੜੀ ਆ ਉਹ ਬਹੁਤ ਹੀ ਜ਼ਿਆਦਾ ਡਰਾਈ ਹੋ ਜਾਂਦੀ ਹੈ। ਤੇ ਜੇਕਰ ਆਪਾਂ ਨਹਾਉਣ ਤੋਂ ਪਹਿਲਾਂ ਤੇਲ ਲਗਾਉਂਦੇ ਆ ਤਾਂ ਵੀ ਸਿੱਕਰੀ ਨੂੰ ਫਰਕ ਪੈ ਜਾਂਦਾ, ਕੋਈ ਵੀ ਲਗਾ ਸਕਦੇ ਆ।
ਹਾਂਜੀ, ਹੁਣ
ਨਹੀਂ ਆਪਾਂ ਜਿਹੜਾ ਨਿੰਮ ਦਾ ਪਾਣੀ ਬਣਾਇਆ ਇਹ ਬਣਾ ਕੇ ਵਿੱਚ ਨਿੰਬੂ ਪਾ ਕੇ ਇਹ ਲਗਾ ਸਕਦੇ ਆ। ਤੇ ਹੋਰ ਵੀ ਆਪਾਂ ਬਹੁਤ ਦੱਸੇ ਹੋਏ ਨੇ ਜੀ, ਜਿਵੇਂ ਨਾਰੀਅਲ ਦੇ ਤੇਲ 'ਚ ਨਿੰਬੂ ਪਾ ਕੇ ਜਾਂ ਕਪੂਰ ਦੀ ਟਿੱਕੀ ਪਾ ਕੇ ਜਾਂ ਕਪੂਰ ਦਾ ਤੇਲ ਲਾ ਕੇ।
ਹੂੰ
ਤੇ ਜਾਂ ਹਾਂਜੀ, ਪੇਸਟ ਵੀ ਦੱਸਦੇ ਹਾਂ।
ਹੂੰ ਹੁਣ ਪੇਸਟ ਦੱਸੀਏ ਜੀ ਕਿਵੇਂ ਬਣੂਗਾ?
ਤੇ ਜਾਂ ਆਪਾਂ ਦਹੀਂ ਵੀ ਯੂਜ਼ ਕਰ ਸਕਦੇ ਹਾਂ, ਵਾਲਾਂ 'ਚ ਦਹੀਂ ਲਗਾ ਲਏ ਘੰਟਾ ਕੁ ਪਹਿਲਾਂ ਤੇ ਫਿਰ ਵਾਲਾਂ ਨੂੰ ਧੋ ਲਏ ਜੀ।
ਠੀਕ ਹੈ ਜੀ। ਹੂੰ
ਤੇ ਲਓ ਜੀ, ਇੱਧਰ ਆਪਾਂ ਨਿੰਮ ਦੀਆਂ ਪੱਤੀਆਂ ਲਈਆਂ ਹੋਣੀਆਂ, ਇਹ ਆਪਾਂ ਸਿਰਫ ਵੀਹ ਕੁ ਮਿੰਟ ਹੀ ਰੱਖਣਾ ਜੀ। ਇਹ ਆਪਾਂ ਪੇਸਟ ਬਣਾਵਾਂਗੇ, ਮਾਸਕ, hair ਮਾਸਕ ਬਣਾਵਾਂਗੇ।
ਠੀਕ ਹੈ ਜੀ। ਇਹ ਤਾਂ ਸੌਖੀ ਬਣ ਜੂ ਹਨਾ?
ਸੌਖੀ ਹੈ ਜੀ ਹਾਂ। ਇਹਦੇ ਤੇ ਇਹਦੇ ਵਿੱਚ ਆਪਾਂ ਦਹੀਂ ਵੀ ਵਰਤ ਸਕਦੇ ਹਾਂ ਜੀ ਥੋੜ੍ਹੀ ਜੀ, ਤੇ ਨਹੀਂ ਆਪਾਂ ਪਾਣੀ ਪਾ ਸਕਦੇ, ਦੋ ਤਿੰਨ ਚਮਚੇ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਪਾਣੀ।
ਠੀਕ ਹੈ ਜੀ। ਹੂੰ, ਕਿਉਂਕਿ ਫਿਰ ਇਕੱਲੇ ਪੱਤੇ ਤਾਂ ਹੁਣੀ ਹੋਣੇ ਰਮਨ ਹਨਾ, ਪੀਸੇ ਨਹੀਂ ਜਾਣੇ।
ਹਾਂਜੀ ਹਾਂਜੀ, ਸੁੱਕੇ ਜੀ ਆ ਜੀ।
ਤੇ ਆਹ ਕੀ ਆ?
ਤੇ ਇਹ ਆਪਾਂ ਸ਼ਹਿਦ ਲਿਆ ਜੀ, ਦੋ ਚਮਚੇ ਆਪਾਂ ਇਹਦੇ ਵਿੱਚ ਸ਼ਹਿਦ ਪਾ ਦਾਂਗੇ ਜੀ।
ਠੀਕ ਹੈ ਜੀ, ਦੋ ਚਮਚ ਵਧੀਆ ਸ਼ਹਿਦ ਪਾ ਲੈਣਾ ਤੇ ਇਹ ਤਾਂ ਆਪਣਾ ਘਰ ਦਾ ਸ਼ਹਿਦ ਹੀ ਆ ਨਾ, ਦੇਸੀ।
ਹਾਂਜੀ ਹਾਂਜੀ, ਜੇਕਰ ਕੋਈ ਵੀ ਚੀਜ਼ ਨਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਦਹੀਂ ਪਾ ਸਕਦੇ ਹੋ ਜੀ ਤਿੰਨ ਚਾਰ ਚਮਚ।
ਹੂੰ ਹਾਂਜੀ।
ਤੇ ਹੁਣ
ਇੱਕ ਨਾ ਦੋਸਤੋ ਸ਼ਹਿਦ ਦਾ ਕਮੈਂਟ ਆਇਆ ਸੀ ਆਪਾਂ ਨੂੰ ਪਿਛਲੇ ਕਿਹੜੇ ਇੱਕ ਵਾਰੀ ਆਪਾਂ ਪਤਾ ਨਹੀਂ ਕਿਹੜੀ remedy 'ਚ ਵਰਤਿਆ ਸੀ, ਤੇ ਉਹ ਕਹਿੰਦੇ ਵੀ ਆਹ ਵੀ ਚਿੱਟਾ ਜਿਹਾ ਹੋਇਆ ਪਿਆ ਸ਼ਹਿਦ, ਵੀ ਇਹ ਨਕਲੀ ਆ।
ਹਾਂਜੀ
ਤੇ ਪਤਾ ਨਹੀਂ ਦੋਸਤੋ ਕੀ ਚੱਕਰ ਆ ਵੀ ਇਹ ਐਂ ਜੰਮ ਜੇ ਕਿਉਂ ਗਿਆ, ਕਿਉਂਕਿ ਇਹ ਮਤਲਬ ਅਸੀਂ ਖੁਦ ਅੱਖਾਂ ਸਾਹਮਣੇ ਜਿਹੜਾ ਉਤਾਰਿਆ ਹੋਇਆ ਸ਼ਹਿਦ ਆ ਜੀ ਇਹ ਜਮਾਂ ਬਿਲਕੁਲ।
ਹਾਂਜੀ ਹਾਂਜੀ, ਆਪ ਹੀ ਚੋਇਆ ਹੋਇਆ ਜੀ ਸ਼ਹਿਦ।
ਹੂੰ ਤੇ ਲਿਫਾਫੇ ਲਫੂਫੇ ਚੜਾ ਕੇ ਤੇ ਆਪ ਹੀ ਉਹ ਕਰਿਆ ਸੀਗਾ ਜੀ, ਪਰ ਫਿਰ ਵੀ ਇਹ ਐਵੇਂ ਹੋ ਜਾਂਦਾ ਕੁਛ ਟਾਈਮ ਬਾਅਦ।
ਹਾਂਜੀ, ਤੇ ਹੁਣ ਆਪਾਂ ਇਹਦਾ ਪੇਸਟ ਬਣਾ ਲਾਂਗੇ ਜੀ।
ਹੂੰ
ਲਓ ਜੀ, ਇਹਨੂੰ ਆਪਾਂ ਪੀਸ ਲਿਆ, ਐਵੇਂ ਦਾ ਬਣ ਗਿਆ।
ਠੀਕ ਹੈ ਜੀ, ਵਧੀਆ ਪੇਸਟ ਜਿਹਾ ਬਣ ਗਿਆ ਮਤਲਬ ਹਨਾ।
ਹਾਂਜੀ, ਜਿਵੇਂ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਇਆ ਤੇ ਦਹੀਂ ਵੀ ਪਾ ਸਕਦੇ ਹਾਂ ਜੀ ਪਾਣੀ ਦੀ ਥਾਂ।
ਹੂੰ ਠੀਕ ਹੈ, ਮਤਲਬ ਦਹੀਂ ਹੈਗੀ ਤਾਂ ਆਪਾਂ ਦਹੀਂ ਪਾ ਸਕਦੇ ਹਾਂ।
ਹਾਂਜੀ, ਤੇ ਨਹੀਂ ਆਪਾਂ ਇਕੱਲੀ ਦਹੀਂ ਵੀ ਲਗਾ ਸਕਦੇ ਹਾਂ ਜੀ, ਤਾਂ ਵੀ ਖੁਸ਼ਕੀ ਜਿਹੜੀ ਉਹ ਖਤਮ ਹੋ ਜਾਂਦੀ ਹੈ।
ਠੀਕ ਹੈ। ਹੂੰ ਜਿਵੇਂ ਆਪਾਂ ਬ- ਵਾਲ ਧੋਣੇ ਆ, ਸ਼ੈਂਪੂ ਦੀ ਜਗ੍ਹਾ ਆਪਾਂ ਦਹੀਂ ਵਰਤ ਸਕਦੇ ਹਾਂ ਹਨਾ।
ਹਾਂਜੀ, ਤੇ ਜੇ ਕਈ ਵਾਰ ਕਿਸੇ ਦੇ ਬਹੁਤ ਹੀ ਜ਼ਿਆਦਾ ਇਚਿੰਗ ਹੁੰਦੀ, ਮਤਲਬ ਖਾਰਸ਼ ਬਹੁਤ ਜ਼ਿਆਦਾ ਹੁੰਦੀ ਹੈਗੀ, ਜਾਂ ਕਈ ਵਾਰ ਫੋੜੇ ਫਿੰਸੀਆਂ ਬਣੇ, ਫਿਰ ਤੁਸੀਂ ਆਹ ਨਿੰਮ ਵਰਤ ਸਕਦੇ ਹੋ ਜੀ, ਬਹੁਤ ਫਾਇਦਾ ਕਰ।
ਹੂੰ ਹਾਂਜੀ। ਹੂੰ ਜਿਵੇਂ ਕਈ ਵਾਰੀ ਸਿਰ 'ਚ ਫੁੰਸੀਆਂ ਵੀ ਹੋ ਜਾਂਦੀਆਂ ਨੇ ਰਮਨ ਕਰ ਕਰਕੇ, ਜਾਂ ਰੁੱਖਾ ਸੁੱਖਾ ਤਾਂ ਹੋਣਾ ਹੀ ਹੋਣਾ ਹਨਾ, ਤਾਂ ਫੁੰਸੀਆਂ ਵੀ ਬਹੁਤ ਜ਼ਿਆਦਾ ਹੋ ਜਾਂਦੀਆਂ ਕਈ ਵਾਰ।
ਹੁਣ ਹਾਂਜੀ ਹਾਂਜੀ, ਹੋ ਹੀ ਜਾਂਦੀਆਂ ਨੇ ਜੀ। ਹਾਂਜੀ, ਤੇ ਲਓ ਜੀ, ਐਵੇਂ ਬਣ ਗਿਆ ਗਾੜਾ ਗਾੜਾ ਪੇਸਟ ਜੀ ਇਹਦਾ।
ਹੂੰ ਚਟਨੀ ਵਾਂਗੂ।
ਹਾਂਜੀ, ਨਿੰਮ ਦੀ ਚਟਨੀ ਬਣਾ ਲਈ ਜੀ ਆਪਾਂ, ਤੇ ਹੁਣ ਇਹ ਚਟਨੀ ਨੂੰ ਵਾਲਾਂ ਤੇ ਲਾਵਾਂਗੇ ਜੀ।
ਠੀਕ ਹੈ ਜੀ। ਬਸ ਐਂ ਚਟਨੀ ਲਾਉਣੀ ਹੈ?
ਹਾਂਜੀ
ਹੁਣ ਇਹ ਚਟਨੀ ਜੀ ਲਾਓਗੇ ਮੇਰੇ?
ਹਾਂਜੀ, ਹੁਣ ਆਹ ਨਿੰਮ ਦਾ ਪੇਸਟ ਬਣਾ, ਇਹ ਆਪਾਂ ਤਾਂ ਬਣਾਇਆ ਜੀ, ਹੁਣ ਜਿਵੇਂ ਕਈ ਵਾਰ ਕਿਸੇ ਨੂੰ ਕਾਹਲੀ ਹੁੰਦੀ ਹੈ, ਐਵੇਂ ਹੁੰਦਾ ਵੀ ਚਲੋ ਹੁਣੀ ਹੁਣੇ ਸੈੱਟ ਹੋ ਜੇ, ਤੇ ਆਪਾਂ ਵੀਹ ਕੁ ਮਿੰਟ ਰੱਖ ਸਕਦੇ ਜਿਹੜਾ ਆਪਾਂ ਬਣਾਇਆ ਜੀ ਨਿੰਮ ਦਾ ਮਾਸਕ।
ਹਾਂਜੀ। ਠੀਕ ਹੈ।
ਤੇ ਇਹਨੂੰ ਵਾਲਾਂ ਤੇ ਆਪਾਂ ਅਪਲਾਈ ਕਰ ਲੈਣਾ, ਜਿੱਥੇ ਵੀ ਆਪਾਂ ਉਹ ਕਰਕੇ ਚੀਰਨੀਆਂ ਪਾ ਪਾ ਕੇ ਚੰਗੀ ਤਰ੍ਹਾਂ ਲਗਾ ਲੈਣਾ ਜੀ।
ਹੂੰ ਚੀਰਨੀਆਂ ਪਾ ਪਾ ਕੇ ਇਹਨੂੰ ਵੀ ਐਂ ਹੀ ਲਾ ਲੈਣਾ ਹੈ।
ਹਾਂਜੀ ਹਾਂਜੀ, ਖੜ੍ਹ ਜਾਓ, ਮੈਂ ਲਗਾ ਕੇ ਦਿਖਾਉਂਦੀ ਹਾਂ ਜੀ।
ਠੀਕ ਹੈ ਜੀ, ਚਲੋ ਬਹੁਤ ਆ ਜੀ, ਫਿਰ ਲਾ ਲਾਂਗੇ।
ਐਵੇਂ ਐਵੇਂ ਕਰਕੇ ਜੀ।
ਆਹਾ ਹਾ, ਠੰਡਾ ਠੰਡਾ ਹੋਏ ਰਮਨ।
ਹਾਂਜੀ, ਮਤਲਬ ਕਿਉਂਕਿ ਕਈ ਵਾਰ ਆਪਣੇ ਤੋਂ ਜਲਣ ਵੀ ਬਹੁਤ ਜ਼ਿਆਦਾ ਹੋਇਆ ਤੇ ਇਹ ਮਤਲਬ ਜਲਣ ਨੂੰ ਵੀ ਘੱਟ ਕਰਦਾ ਗਾ।
ਹੂੰ ਹੂੰ ਐਸ ਲੋਟ ਲਾ ਲੈਣਾ ਜੀ।
ਖਾਰਸ਼ ਤਾਂ ਠੀਕ ਕਰਨੀ ਕਰਨੀ, ਕਈ ਵਾਰ ਮੱਚਣ ਲੱਗ ਜਾਂਦੇ ਆਪਣੇ ਵਾਲਾਂ ਵਿੱਚ ਜਦੋਂ ਜ਼ਿਆਦਾ ਸਿੱਕਰੀ ਹੋ ਜਾਂਦੀ ਹੈ।
ਇਹ ਜਲਨ ਜੁਲਨ ਤਾਂ ਨਹੀਂ ਕਰਦਾ ਰਮਨ ਇਹ?
ਨਹੀਂ ਨਹੀਂ ਜੀ, ਇਹ ਜਲਣ ਨੂੰ ਹਟਾਊਗਾ, ਠੰਡਕ ਦਊਗਾ ਆਪਣੇ ਵਾਲਾਂ ਨੂੰ, ਜਿਹੜੀ ਸਿੱਕਰੀ ਉਹ ਵੀ ਖਤਮ ਕਰੂਗਾ।
ਹੂੰ ਹੂੰ
ਬਹੁਤ ਵਧੀਆ ਰਿਜ਼ਲਟ, ਕੋਈ ਇਹਦਾ ਨੁਕਸਾਨ ਨਹੀਂ ਜੀ। ਸੋ ਜ਼ਰੂਰ ਟਰਾਈ ਕਰੋ, ਜਿਨ੍ਹਾਂ ਨੂੰ ਵਾਲਾਂ ਵਿੱਚ ਕੋਈ ਵੀ ਪ੍ਰੋਬਲਮ, ਜਿਨ੍ਹਾਂ ਦੇ ਵਾਲ ਝੜਦੇ ਉਹ ਵੀ ਇਹ ਲਗਾ ਸਕਦੇ ਨੇ, ਬਹੁਤ ਫਾਇਦਾ ਕਰਦਾ।
ਹਾਂਜੀ।
ਕੋਈ ਵੀ ਮਤਲਬ ਵਾਲਾਂ ਵਿੱਚ ਇਨਫੈਕਸ਼ਨ, ਬੈਕਟੀਰੀਅਲ ਇਨਫੈਕਸ਼ਨ ਹੁੰਦੀ ਆ, ਉਹਨੂੰ ਇਹ ਬਿਲਕੁਲ ਸੈੱਟ ਕਰਦਾ ਜੀ।
ਠੀਕ ਹੈ ਜੀ।
ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।